ਮੇਰੇ ਨਾਮ ਦਿਲਦਾਰ ਹੈ ਦਿਲਦਾਰ ਹਾਂ ਦਿਲਦਾਰ ਮੁਹੰਮਦ ਦਿਲਦਾਰ ਮੁਹੰਮਦ ਤੁਹਾਡੇ ਅੱਬਾ ਜੀ ਦਾ ਕੀ ਨਾਮ ਸੀ ਸਾਹਬਦੀਨ ਸਾਹਬਦੀਨ ਹਾਂ ਕੌਮ ਗੁੱਜਰ ਗੁੱਜਰ ਨੂੰ 60 ਸਾਲ ਜੀ 7 ਸਾਲ ਹਾਂ ਜਿੰਨੇ ਘਟ ਵੱਧ ਵੀ ਹੋ ਰਹੇ ਨੇ ਤੇ ਤੁਹਾਡੇ ਪਿੰਡ ਦਾ ਕੀ ਨਾਮ ਸੀ ਪਿਛਲਾ ਜਿਹੜਾ ਇੰਡੀਆ ਚ ਛਟੌਲੀ ਕੀ ਛਟੌਲੀ ਦੁਵਾਰਾ ਸੇ ਛਟੌਲੀ ਛਟੌਲੀ ਇੱਕ ਅਜਿਹੜਾ ਅੱਛਾ ਇਹ ਦੁਆ ਬਨਮਾ ਜਰਾ ਅੱਛਾ ਬਨਮਾ ਜਰਾ ਤੁਹਾਡੇ ਕੋਲ ਸੀ ਹਾਂ ਅੱਛਾ ਭਗਵਾਲ ਭਗਵਾਲ ਕਹਿੰਦੇ ਕਰਾਲੀ ਬਾਗਾ ਵਾਲਾ ਅੱਛਾ ਥੋੜਾ ਰੇਦਾ ਪੈਣਾ ਥੋੜਾ ਜ ਤੁਸੀਂ ਦੱਸੋ ਵੀ ਤੁਹਾਡਾ ਕੋਈ ਹਾਨੀ ਬੀਲੀ ਮੇਰੇ ਨਾਲ ਪੜਨ ਜਾਂਦੇ ਸੀ ਕੀ ਨਾਮ ਨੂੰ ਯਾਦ ਆ ਕਿਸੇ ਦਾ ਇੱਕ ਦੇ ਨਾਲ ਗਰਮੀਤ ਸਿੰਘ ਹੁੰਦਾ ਸੀ ਗਰਮੀਤ ਸਿੰਘ ਹਾਂ ਅੱਛਾ ਇੱਕ ਜੇ ਨਾ ਪੀੜਾ ਹੁੰਦਾ ਸੀ ਪੀੜਾ ਪੀੜਾ ਦਾ ਨਾਂ ਪਤਾ ਨਹੀਂ ਕੀ ਸੀ ਉਹਦਾ ਅੱਛਾ ਨਾਂ ਕੀ ਹੁੰਦਾ ਪੁੱਤ ਇੱਕ ਜੇ ਨਾ ਵੱਡਾ ਸੀ ਜਿਹੜਾ ਉਹਦੇ ਨਾਂ ਸੀ ਦਿਆਲ ਸਿੰਘ ਦਿਆਲ ਸਿੰਘ ਅੱਛਾ ਨਾ ਇਹ ਮੇਰੇ ਨਾਲ ਉਹ ਵੀ ਜ਼ਿਮੀਂਦਾਰ ਸਨ ਉੱਥੇ ਜ਼ਮੀਨ ਸੀ ਉਹਨਾਂ ਦੀ ਜ਼ਿਮੀਂਦਾਰ ਸੀ ਜ਼ਮਿੰਦਾਰ ਸੀ ਉਹ ਅੱਛਾ ਤੁਹਾਡੇ ਪਿੰਡ ਦਾ ਜ਼ਿਮੀਂਦਾਰ ਸਨ ਜ਼ਿਮੀਂਦਾਰ ਜ਼ਿਮੀਂਦਾਰ ਸੇਖਾਂ ਦੀ ਵੱਖਰੀ ਸੀ ਗੁੱਟਾਂ ਦੀ ਵੱਖਰੀ ਅੱਛਾ ਕਿੰਨਾ ਕੁ ਵੱਡਾ ਪਿੰਡ ਸੀ ਤੁਹਾਡਾ ਉਹ ਪਿੰਡ ਪੂਰਾ ਜਾਈ ਸੀ ਉਹ ਐਡਾ ਵੱਡਾ 40 ਪਿੰਡ ਘਰ ਹੋਣੇ ਆ ਜਿੱਤੋ ਜਾਦਾ ਹੀ ਹੋਣਾ ਅੱਛਾ ਤੇ ਸਕੂਲ ਸਕਾਲ ਜਾਂਦੇ ਰਹੇ ਸੀ ਗੂਲ ਜਾਂਦਾ ਰਹੇ ਆਪਣੇ ਪਿੰਡ ਸਕੂਲ ਕੀ ਹੋਰ ਪਿੰਡ ਹੋਰ ਕਿਸਨਪਰਾ ਪਿੰਡ ਸੀ ਅੱਛਾ ਸਿਖਾਣਾ ਪਿੰਡ ਸੀ ਉੱਥੇ ਜਾਂਦੇ ਰਹੇ ਪੜਨ ਤੇ ਕਿੰਨੇ ਕੋ ਕੁ ਸਾਲ 2 ਸਾਲ ਪੜਿਆ ਹੋਣਾ ਮਜੂਹੀ ਜਵਾਰੇ ਚੜਿਆ ਜਦੋਂ ਡੜ ਗਿਆ